ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਤੁਹਾਨੂੰ ਫੇਰ ਅੱਜ ਆਪਾਂ ਕਰਮ ਵਾਲੀਆਂ HF, Jersey, Sahiwal, coffee cross, ਹਰ ਤਰ੍ਹਾਂ ਦੀ ਨਸਲ ਦੇ ਵੀਰੇ ਨਗੀਨੇ ਪੀਸ ਤੁਹਾਨੂੰ ਆਪਾਂ ਦਿਖਾਉਣੇ ਆ। ਤੁਸੀਂ ਗਾਈਆਂ ਖਰੀਦਣ ਦੇ ਚਾਹਵਾਨ ਆ ਤਾਂ ਵੀਰ ਜੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਾਂਜੀ ਵੀਰੇ, ਸਾਡੇ ਕੋਲੇ 28 ਕਨਾਗ ਇਹਨਾਂ ਕਰਮ ਵਾਲੀ ਦੇ ਵਿਕਰੀ ਲਈ ਹਾਜ਼ਰ ਨੇ ਜੀ। ਹਾਂਜੀ ਵੀਰੇ, ਸਾਡਾ ਜਿਹੜਾ ਪਤਾ ਉਹ ਐਡਰੈਸ ਨੋਟ ਕਰ ਲਓ ਜੀ। ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਵੀਰੇ ਆਪਣਾ ਵੱਡਾ Chhiniwal Kalan ਗਾ। ਜਿਹੜਾ ਆਪਣਾ ਫਾਰਮ ਆ ਵੀਰੇ, Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਹੈਗਾ ਜੀ। ਜ਼ਿਲ੍ਹਾ ਵੀਰੇ ਆਪਣਾ Barnala ਗਾ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਜੋ ਤੁਸੀਂ ਸਾਨੂੰ ਹੈਲੋ ਦਾ ਮੈਸੇਜ ਕਰੋਗੇ ਤਾਂ ਵੀਰੇ ਤੁਹਾਨੂੰ ਸਿੱਧੀ ਜਿਹੜੀ ਲੋਕੇਸ਼ਨ ਹੈ ਸਾਡੀ ਫਾਰਮ ਤੇ ਲੈ ਕੇ ਆਊਗੀ। ਹਾਂਜੀ ਵੀਰੇ, ਆਜੋ, ਆਪਾਂ ਤੁਹਾਨੂੰ ਕੱਲੀ ਕੱਲੀ ਗਾਂ ਦਿਖਾਉਣੇ ਆ। ਜਿਹੜਾ ਵੀਰੇ ਆਪਾਂ ਇਹ ਲਾਟ ਕੱਲ ਨੂੰ ਕੱਢਾਂਗੇ ਜੀ ਕਰਮ ਵਾਲੀਆਂ ਦਾ। ਤੋਰੋ ਜੀ ਇੱਕ ਨੰਬਰ ਬੱਸੀ। ਦੇਖੋ ਵੀਰੇ, ਰੇਲ ਗੱਡੀ ਦੇ ਡੱਬੇ ਜਿੱਡੀ ਵੈੜ ਪਈ ਹੈਗੀ। ਇਹਦਾ ਪਲੂਣ ਦਾ ਵੀਰੇ 50 ਲੀਟਰ ਦੁੱਧ ਪਾਇਆ ਵਾ ਜੀ। ਪਲੂਣ ਦਾ ਇਹਦਾ ਵੀਰੇ 50 ਕਿਲੋ ਦੁੱਧ ਪਾਇਆ ਵਾ। ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਆ ਵੀਰੇ, ਤੁਸੀਂ ਕੋਲੇ ਬੱਸੀ ਦੇ ਕੋਲੇ ਆਵੋਗੇ। ਇਹ ਉਹ ਫਾਰਮ ਦੇ ਵਿੱਚੋਂ ਵੀਰੇ ਬੱਸੀ ਲਈ ਵੀ ਆ ਜਿਹੜੇ ਫਾਰਮ ਦੀਆਂ ਬੱਸੀਆਂ ਚੈਂਪੀਅਨ ਆਉਂਦੀਆਂ ਨੇ ਜੀ, ਕੰਪੀਟੀਸ਼ਨਾਂ ਦੇ ਵਿੱਚ ਆਉਂਦੀਆਂ, ਮੇਲੇ ਜਿੱਤਦੀਆਂ ਨੇ। ਇਹ ਕੋਈ ਕੱਲੀ ਐ ਨਹੀਂ ਗੱਲ ਵੀ ਗੱਭਣ ਦਾ ਦੁੱਧ ਕਹਿਤਾ ਵੀਰੇ, ਅਸੀਂ ਉਹ ਬੱਸੀ ਦਾ ਦੁੱਧ ਕਹਿੰਦੇ ਆ ਜਿਹਦਾ ਸਾਨੂੰ ਪੂਰੀ ਪੂਰੀ ਸਲੈਤੀ ਮਿਲੀ ਹੁੰਦੀ ਆ, ਸਾਡਾ ਜਾਨਵਰ ਪਿਛਲੀ ਵਾਰ ਦਾ ਦੇਖਿਆ ਪਰਖਿਆ ਹੁੰਦਾਗਾ। ਇਹ ਸਾਡੇ ਨਾਲ ਵੀਰ ਕੋਈ ਵੀ ਬੰਦਾ ਸਾਈ ਲਾ ਸਕਦਾ ਵੀਰੇ। ਸਾਡੇ ਕੋਲੇ ਸੂਈ ਤੋਂ, ਜਿੱਦੇ ਸੂਈ ਨੂੰ ਇੱਕ ਹਫ਼ਤਾ ਹੋ ਗਿਆ ਸੀ ਵੀਰੇ, ਦੁੱਧ ਤੋਲ ਕੇ ਵੀ ਇਹ ਬੱਸੀ ਦਾ ਦੇ ਸਕਦੇ ਆ ਜੀ। ਇਹ ਉਹ ਬੱਸੀ ਨਹੀਂ ਹੈਗੀ ਵੀਰੇ ਜਿਹੜੀਆਂ ਬੱਸੀਆਂ ਜਿਹਨੇ ਗੱਲਾਂ ਹੁੰਦੀਆਂ ਨੇ, ਕੰਪੀਟੀਸ਼ਨ ਦੇ ਵਿੱਚ ਆਉਂਦੀਆਂ ਨੇ। ਇਹ ਉਹ ਬੱਚਾ ਗਾ ਜੀ। ਇਹ ਦੂਜਾ ਸੂਆ ਸੂੰਦੀ ਆ ਵੀਰੇ, ਤਕਰੀਬਨ 10 ਦਿਨ ਬਾਕੀ ਆ। ਜਿਹੜਾ ਆਪਣਾ ਵੀਰੇ ਕੱਲ ਦਾ ਲਾਟ ਹੈਗਾਗਾ, ਜਿਹੜਾ ਵੀਰ ਜੀ ਆਪਣਾ ਕੱਲ ਦਾ ਲਾਟ 7 ਤਰੀਕ ਆ ਵੀਰੇ, 12ਵਾਂ ਮਹੀਨਾ 2023, ਦਿਨ ਵੀਰਵਾਰ। ਕੱਲ ਨੂੰ ਸਵੇਰੇ ਵੀਰੇ ਆਪਾਂ 8 ਵਜੇ ਸੌਦੇ ਨਾਲ ਸਟਾਰਟ ਕਰ ਦਿਆਂਗੇ, 12 ਵਜੇ ਤੱਕ ਸੌਦੇ ਚੱਲਣਗੇ, ਜਿਹਦੇ ਵਿੱਚ ਵੀਰੇ ਆਪਣੇ 28 ਕਨਾਗ ਵਿਕਰੀ ਲਈ ਹੈਗੇ ਆ। ਜਿਹੜਾ ਇਦੂ ਅਗਲਾ ਲਾਟ ਆ ਵੀਰੇ, ਉਹ 13 ਤਰੀਕ ਦਾ, ਉਹਦੇ ਵਿੱਚ ਜਰਸੀ ਜ਼ਿਆਦਾ ਹੋਊਗੀ। ਉਦੋਂ ਅੱਗੇ ਆ ਜਾਓ ਜੀ, ਉਦੋਂ ਅੱਗੇ ਆ ਜਾਓ, ਤੋਰੋ ਇਹਨੂੰ। ਇਹ ਵੀਰੇ ਇਹ ਕਾਫੀ ਜਰਸੀ ਆ ਜੀ, ਕਾਫੀ ਜਰਸੀ ਆ, ਮੂੰਹੋਂ ਚਾਰ ਦੰਦ ਆ, ਮੂੰਹੋਂ ਚਾਰ ਦੰਦ ਆ ਵੀਰੇ। ਸੂਣ ਨੂੰ ਤਕਰੀਬਨ ਇਹਦੇ ਵੀ 10 ਦਿਨ ਬਾਕੀ ਰਹਿ ਗਏ, 10 ਦਿਨ ਇਹਦੇ ਬਾਕੀ ਰਹਿ ਗਏ ਸੂਣ ਨੂੰ ਤਕਰੀਬਨ। ਦੇਖ ਸਕਦੇ ਹੋ ਬੱਸੀ ਵੀਰੇ, ਅੰਤੀ ਕੋਈ ਨਹੀਂ ਕਰਮ ਵਾਲੀ ਦਾ, ਬਹੁਤ ਚੰਗੀ ਬੱਸੀ ਹੈਗੀ। 10 ਦਿਨ ਇਹਦੇ ਸੂਣ ਨੂੰ ਬਾਕੀ ਰਹਿ ਗਏ। ਕਾਫੀ ਜਰਸੀ ਆ ਜੀ, ਮੂੰਹੋਂ ਚਾਰ ਦੰਦ ਆ। ਕਿਸੇ ਮੇਰੇ ਸੇਵਾ ਵਾਲੇ ਵੀਰ ਕੋਲੇ, ਇਹ ਵੀ ਵੀਰੇ ਆਪਣੀ ਬੱਸੀ ਫਾਰਮ ਦੇ ਵਿੱਚੋਂ ਲਈ ਆ, ਕਿਸੇ ਮੇਰੇ ਸੇਵਾ ਵਾਲੇ ਵੀਰ ਕੋਲੇ ਚਲੀ ਗਈ ਬੱਸੀ, ਇਹ ਵੀ ਦੁੱਧ ਚੰਗਾ ਪਾਜੂ ਜੀ। ਬਾਕੀ ਜਿਹੜਾ ਵੀਰੇ ਆਪਣਾ ਕੱਲ ਦਾ ਰੇਟ ਹੈਗਾ, ਉਹ 50,000 ਤੋਂ ਸ਼ੁਰੂ ਹੋ ਕੇ 1 ਲੱਖ ਤੱਕ ਦਾ ਵੀਰ ਜੀ ਰੇਟ ਆਪਣਾ ਕੱਲ ਦਾ, 1 ਲੱਖ ਤੱਕ ਦਾ ਆਪਣਾ ਰੇਟ ਹੈਗਾ ਵੀਰੇ ਕੱਲ ਦਾ। ਬਾਕੀ ਤੁਸੀਂ ਵੀਰ ਜੀ ਵੈੜਾਂ ਦੇਖ ਸਕਦੇ ਹੋ। ਇਹ ਵੀਰੇ ਸਾਰਾ ਮਾਲ ਜਿਹੜਾ ਇੱਧਰ ਖੜਾ ਹੈ, ਸਾਰਾ ਫਾਰਮਾਂ ਚੋਂ ਲਿਆ ਵਾ ਮਾਲ ਹੈਗਾਗਾ, ਸਾਰਾ ਫਾਰਮਾਂ ਦੇ ਵਿੱਚੋਂ ਮਾਲ ਲਿਆ ਹੈਗਾ।
ਆ ਦੇਖ ਸਕਦੇ ਹੋ ਵੀਰੇ, ਨਗੀਨੇ ਪੀਸ ਆ। ਬਾਕੀ ਕੱਲ ਦੇ ਲਾਟ 'ਚ ਵੀਰੇ ਆਪਣੀ ਜਰਸੀ ਥੋੜੀ ਜੀ ਘੱਟ ਆ। ਜਿਹੜਾ 13 ਤਰੀਕ ਦਾ ਲਾਟ, ਉਹਦੇ ਵਿੱਚ ਆਪਣੀ ਜਰਸੀ ਜ਼ਿਆਦਾ ਹੈਗੀ। ਆਹ ਬੱਸੀ ਦੇਖ ਸਕਦੇ ਹੋ ਆਪਾਂ, ਜੇ ਤੋੜ ਕੇ ਦਿਖਾਵਾਂ ਵੀਡੀਓ ਲੰਬੀ, ਹਫਤੇ ਦੀ ਕੱਚੀ ਆ ਜੀ। ਅੱਗੇ ਆ ਜਾਓ ਵੀਰੇ, ਇਹ ਵੀ ਬੱਸੀ ਇੱਕ ਹਫਤੇ ਦੀ ਕੱਚੀ ਆ। ਬਾਕੀ ਵੀਰ ਜੀ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। 13 ਕੁ ਰੁਪਏ kilometer ਚੱਲਦਾ ਕੱਲੇ Punjab ਦਾ ਵੀਰੇ। ਬਾਕੀ ਵੀਰ ਜੀ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆਪਣੇ ਕੋਲ, ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ, ਉੱਤੇ ਪੇਮੈਂਟ ਚੱਕੀ ਜਾਂਦੀ ਆ। ਕੱਲਾ ਵੀਰ ਜੀ ਆਪਾਂ ਚੈੱਕ ਨਹੀਂ ਲੈਂਦੇਗੇ। ਕਿਸੇ ਵੀਰ ਕੋਲੇ 5-7000 ਪੇਮੈਂਟ ਘੱਟ ਵੱਧ ਆ ਗਈ ਤਾਂ ਉਹ ਮੇਰੇ ਗੱਡੀ ਵਾਲੇ ਵੀਰ ਨੂੰ ਫੜਾਈ ਜਾਂਦੀ ਆ ਜੀ। ਬਾਕੀ ਕੱਲਾ ਵੀਰੇ ਆਪਾਂ ਚੈੱਕ ਨਹੀਂ ਲੈਂਦੇਗੇ। ਬਾਕੀ ਵੀਰੇ, ਜਦੋਂ ਤੁਸੀਂ ਸਾਡੇ ਫਾਰਮ ਤੇ ਆਉਣਾ, ਇੱਕ ਦਿਨਾਂ ਦਾ ਬਾਹਰੋਂ ਰੇਟ ਪਤਾ ਕਰਕੇ ਆਓ ਜੀ। ਤੁਹਾਡੇ ਵੀਰ ਜੀ ਬਾਹਰੋਂ ਰੇਟ ਪਤਾ ਕਰੇ ਹੋਣਗੇ, ਅਸੀਂ ਜ਼ਿਆਦਾ ਨਹੀਂ ਕਹਿੰਦੇ ਵੀਰੇ। ਸਾਡੇ ਫਾਰਮ ਤੇ ਤੁਹਾਨੂੰ 10 ਤੋਂ 15,000 ਰੁਪਿਆ ਵੀਰੇ ਕੱਲੇ ਕੱਲੇ ਨਗ ਮਗਰ ਵੀਰ ਜੀ ਫਰਕ ਮਿਲੂਗਾ। ਤੁਹਾਡੇ ਵੀਰੇ ਬਾਹਰੋਂ ਰੇਟ ਪਤਾ ਕਰੇ ਹੋਣਗੇ, ਜ਼ਿਆਦਾ ਨਹੀਂ ਕਹਿੰਦੇ ਵੀਰੇ, 10 ਤੋਂ 15,000 ਰੁਪਿਆ ਕੱਲੇ ਕੱਲੇ ਨਗ ਮਗਰ ਵੀਰੇ ਤੁਹਾਨੂੰ ਰੇਟ ਦੇ ਵਿੱਚ ਫਰਕ ਮਿਲੂਗਾ। ਬਾਕੀ ਵੀਰੇ ਆਪਾਂ ਜਾਨਵਰ ਤੇ ਜ਼ਿਆਦਾ ਇਹਨਾਂ ਦੇ ਸੁਰਖੀ ਪਾਊਡਰ ਨਹੀਂ ਲਾਉਂਦੇ। ਬਾਕੀ ਵੀਰੇ ਕਹਿੰਦੇ ਹੁੰਦੇ ਲਾਲ ਤਾਂ ਰੂੜੀਆਂ ਦੇ ਵਿੱਚ ਹੀ ਦੱਗਦੇ ਆ, ਕੋਈ ਮੌਲੀ ਗਾਂ ਦੇ ਝਾਂਜਰਾਂ ਪਾ ਕੇ ਖੜਾ ਦਈਏ ਵੀਰੇ, ਉਹ ਪਲੂਣ ਬੱਸੀ ਨਹੀਂ ਬਣ ਜਾਂਦੀਗੀ। ਬਾਕੀ ਜਾਨਵਰ ਦੀ ਵੀਰੇ ਤੁਹਾਨੂੰ ਕੁਆਲਿਟੀ ਆਪੇ ਹੀ ਦਿਸਣੀ ਆ। ਕੱਲੀਆਂ ਗਾਨੀਆਂ ਝਾਂਜਰਾਂ ਟੱਲੀਆਂ ਪਾ ਕੇ ਜ਼ਿਆਦਾ ਵੀਰੇ ਇਹ ਫਾਰਮ ਵਾਲੀਆਂ ਬੱਸੀਆਂ ਨਹੀਂ ਬਣਦੀਆਂ ਗੀਆਂ। ਬਾਕੀ ਵੀਰੇ ਅਸੀਂ ਵੀ ਕਿਸੇ ਵੀਰ ਦਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਸਾਨੂੰ ਫੋਨ ਕਰਕੇ ਆਓ ਜਦੋਂ ਸਾਡੇ ਕੋਲੇ ਆਉਣਾ ਵੀਰੇ, ਆਪਾਂ ਖਾਲੀ ਨਹੀਂ ਮੋੜੀਦਾ। ਤੋਰ ਦਿਓ, ਅਗਲੀ ਵੀ ਤੋਰ ਦਿਓ ਜੀ। ਇਹ ਬੱਸੀ ਵੀਰੇ ਇੱਕ ਹਫ਼ਤੇ ਦੀ ਕੱਚੀ ਆ ਜੀ। ਇਹ ਬੱਸੀ ਇੱਕ ਹਫ਼ਤੇ ਦੀ ਕੱਚੀ ਆ ਵੀਰੇ ਕਰਮ ਵਾਲੀ। ਇਹਦਾ ਬੱਸੀ ਦਾ ਵੀ ਕੋਈ ਅੰਤ ਨਹੀਂਗਾ। ਬਾਕੀ ਵੀਰੇ ਇਹਦੇ ਵਿੱਚ ਕਈ ਵੈੜਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਸੈਕਸਡ ਸੀਮਨ ਲੱਗੇ ਆ। ਜਿਹੜੀ ਵੈੜ ਨੂੰ ਵੀਰੇ ਸਾਨੂੰ ਮੂਹਰੋਂ ਪੂਰਾ ਬਾਇਓਡਾਟਾ ਮਿਲਿਆ ਹੁੰਦਾਗਾ ਲਿਖਤੀ ਰੂਪ ਦੇ ਵਿੱਚ ਵੀਰੇ, ਆਪਾਂ ਉਹਦਾ ਫਿਰ ਪੂਰਾ ਆਪਾਂ ਦੱਸੀਦਾ ਜੀ। ਜਿਹੜੀ ਵੈੜ ਦਾ ਵੀਰੇ ਉਹਦਾ ਮੂੰਹ ਜ਼ਬਾਨੀ ਆਪਾਂ ਉਹਦਾ ਨਹੀਂ ਮੰਨਦੇ ਹੁੰਦੇ। ਜਿਹੜੇ ਵੀ ਕਿਸੇ ਕਰਮ ਵਾਲੇ ਨਗ ਦਾ ਵੀਰੇ ਸਾਨੂੰ ਮੂਹਰੋਂ ਪੂਰਾ ਬਾਇਓਡਾਟਾ ਮਿਲਿਆ ਹੁੰਦਾ ਵੀ ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪ ਆ, ਉਹਦਾ ਵੀਰੇ ਅਸੀਂ ਪੂਰਾ ਫਿਰ ਦੱਸ ਕੇ ਦੇਈਦਾ ਉਸ ਤਰ੍ਹਾਂ ਦਾ ਜੀ। ਹਾਂਜੀ ਵੀਰੇ, ਆਪਾਂ ਦੁਬਾਰੇ, ਕਿਉਂ ਵੀਡੀਓ ਆਪਾਂ ਜ਼ਿਆਦਾ ਲੰਮੀ ਹੋ ਜੂ, ਉਦਾਂ ਆਪਾਂ ਦਿਖਾ ਦੇਣਾ ਵੀਰੇ ਕੱਲਾ ਕੱਲਾ ਨਗ। ਆ ਦੇਖ ਸਕਦੇ ਹੋ, ਤੂੰ ਅੱਗੇ ਆ ਜਾਓ ਜੀ, ਇਦੋਂ ਅੱਗੇ ਆ ਸਕਦੇ ਹੋ ਵੀਰੇ। ਆਹ ਬੱਸੀ ਦੇਖ ਸਕਦੇ ਹੋ, ਕੋਈ ਅੰਤ ਹੀ ਨਹੀਂ ਕਰਮ ਵਾਲੀ ਦਾ ਕੱਲਾ ਕੱਲਾ। ਬਾਕੀ ਵੀਰੇ ਤੁਸੀਂ ਸਾਡਾ ਸਾਰਾ ਮਾਲ ਦੇਖ ਲਿਓ ਆ ਕੇ ਵੀਰੇ, ਥਣ ਲੇਵਾ ਇਹ ਕਿਸੇ ਪਾਸੇ ਕੋਈ ਬੰਦਾ ਆਪਾਂ ਨੂੰ ਕਹਿ ਨਹੀਂ ਸਕਦਾ ਵੀਰੇ। ਸਾਡਾ ਸਭ ਤੋਂ ਪਹਿਲਾਂ ਜੋ ਗਾਂ ਦੇਖਣ ਜਾਂਦੇ ਆ, ਅਸੀਂ ਥਣ ਲੇਵੇ ਵਾਲੇ ਪਾਸੇ ਧਿਆਨ ਮਾਰਦੇ ਆ ਵੀਰੇ। ਉਸ ਤੋਂ ਅੱਗੇ ਫਿਰ ਇਹਨਾਂ ਦਾ ਬਾਡੀ ਸਟਰਕਚਰ ਆ ਜਾਂਦਾ, ਪੈਰਾਂ ਪੂਰਾਂ ਦਾ ਦੇਖ ਕੇ, ਫਿਰ ਇਹਦੀ ਬਰੀਡ ਦੇਖ ਕੇ, ਫਿਰ ਉਸ ਤਰ੍ਹਾਂ ਵੀਰੇ ਆਪਾਂ ਇਹਨਾਂ ਕਰਮਾਂ ਨੂੰ ਖਰੀਦੀਦਾ। ਇੱਕ ਆਹ ਬੱਸੀ ਵੀਰੇ ਦੇਖੋ, ਸੂਈ ਸਵਾਈ ਆ। ਇਹ ਬੱਸੀ ਸੂਈ ਸਵਾਈ ਆ ਜੀ। ਇਹ ਬੱਸੀ ਵੀਰੇ ਕੱਲ ਸੂਈ ਆ ਜੀ। ਇਹ ਚੰਗੇ ਫਾਰਮ ਦੇ ਵਿੱਚੋਂ ਲਈ ਆ ਵੀਰੇ। 20 ਕਿਲੋ ਬੌਲੀ ਤੋਂ ਸਟਾਰਟ ਹੋਈ ਆ, ਪਰ ਬਲਕੇ ਦਾ ਪਲੂਣ ਦਾ 35 ਕਿਲੋ ਦਾ ਰਿਕਾਰਡ ਮਾਲਕਾਂ ਦੇ ਦੱਸਣ ਮੁਤਾਬਕ ਹੈਗਾ ਜੀ। 35 ਲੀਟਰ ਦਾ ਇਹਦਾ ਰਿਕਾਰਡ ਦੱਸਣ ਮੁਤਾਬਕ ਹੈਗਾ। ਇਹ ਥੱਲੇ 20 ਕਿਲੋ ਬੌਲੀ ਆ ਵੀਰੇ। ਇਹਦੇ ਮਗਰ ਜਿਹੜੀ ਬੱਸੀ ਆ, ਉਹ ਵੀ ਡੈਨਮਾਰਕ ਸੀਮਨ ਦੀ ਆ, ਜਰਸੀ ਬੱਸੀ ਦਾ ਸੀਮਨ ਲਵਾਇਆ ਸੀ ਵੀਰਾਂ ਨੇ ਦੱਸਿਆ ਸੀਗਾ, ਤੇ ਕਰਮ ਵਾਲੇ ਨੇ ਜਰਸੀ ਬੱਸੀ ਦਿੱਤੀ ਆ। ਅੱਗੇ ਆਹ ਦੇਖ ਸਕਦੇ ਹੋ ਵੀਰੇ, ਖੀਰੀ ਬੱਸੀ ਆ, ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ ਵੀ, ਇਹ ਇੱਕ ਹਫ਼ਤੇ ਦੀ ਕੱਚੀ ਆ। ਤੇ ਮਾੜੀ ਜਿਹੀ ਅੰਦਰ ਝਾਤ ਮਰਵਾ ਦਿਓ ਜੀ।
ਬਾਕੀ ਵੀਰੇ, ਇੱਕ ਮੇਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ, ਆਪਾਂ ਫੇਸਬੁੱਕ ਤੇ ਵੀ ਵੀਡੀਓ ਪਾਉਣੇ ਆ, ਇੰਸਟਾ ਤੇ ਵੀ ਪਾਉਣੇ ਆ, ਪਰ ਜ਼ਿਆਦਾ ਮਾਤਰਾ ਤੇ ਵੀਰੇ ਆਪਾਂ YouTube ਤੇ ਪਾਉਂਦੇ ਰਹਿੰਦੇ ਆ। YouTube ਵੀ ਵੀਰੇ ਆਪਣਾ Chhiniwal Kalan Dairy Farm ਦੇ ਨਾਂ ਤੇ ਬਣਿਆ ਹੋਇਆਗਾ, Chhiniwal Kalan Dairy Farm ਦੇ ਨਾਂ ਤੇ ਬਣਿਆ ਹੋਇਆ। ਆਹ ਦੇਖ ਸਕਦੇ ਹੋ ਵੀਰੇ, ਦੋ ਦੰਦ ਬੱਚਾ ਜੀ, ਇਹ ਦੋ ਦੰਦ ਬੱਚਾ ਹੈਗਾ। ਆ ਅੱਗੇ ਚਾਰ ਦੰਦ ਆ ਵੀਰ ਜੀ, ਅਗਲੀ ਚਾਰ ਦੰਦ ਹੈਗੀ ਆ, ਉਦੋਂ ਅੱਗੇ ਵਾਲੀ ਵੀਰੇ ਦੋ ਦੰਦ ਆ ਗਈ ਆ ਜੀ। ਕੁਝ ਕੁ ਜਰਸੀ ਆ। ਬਾਕੀ ਵੀਰੇ ਆਪਣੇ ਕੁਝ ਕੁ ਨਗ ਸਵੇਰੇ ਅੱਜ ਸ਼ਾਮ ਤੱਕ ਆ ਜਾਣਗੇ ਕੱਲ ਦੇ ਲਾਟ ਲਈ। ਆਪਣੇ ਕੋਲ ਟੋਟਲ ਵੀਰੇ 28 ਨਗ ਹੋਣਗੇ। ਬਾਕੀ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਇੱਕ ਆਪਾਂ ਵੀਰੇ ਲਾਸਟ ਤੇ ਗੱਲ ਜ਼ਰੂਰ ਕਰਦੇ ਆ ਵੀਰੇ, ਸਾਹ ਵਾਲੀ ਚੀਜ਼ ਆਪਾਂ ਗਾਂ ਅੱਗਿਓਂ ਲੈ ਕੇ ਆਉਣੇ ਆ। ਕਿਤੋਂ ਵੀ ਤੁਸੀਂ ਨਗ ਲੈ ਕੇ ਆਉਣਾ, ਅਸੀਂ ਆਪਦੇ ਆਪ ਨੂੰ ਕਹੀਏ ਅਸੀਂ ਦੁੱਧ ਧੋਤੇ ਆ ਵੀਰੇ, ਆਪਦੀ ਚੀਜ਼ ਦੇਖ ਕੇ ਨਿਰਖ ਪਰਖ ਨਾਲ ਖਰੀਦੋ ਵੀਰੇ। ਸਾਹ ਵਾਲੀ ਚੀਜ਼ ਹੁੰਦੀ ਆ, ਫਿਰ ਇਹਦਾ ਬਾਅਦ ਚੋਂ ਲਾਂਭਾ ਇਹਦਾ ਕੋਈ ਨਹੀਂ ਹੁੰਦਾ। ਹਾਂਜੀ, ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੇ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।